ਕਿਉਂਕਿ ਤੇਲ ਪੋਆ ਮੈਂ ਯਾਰ ਪਹਿਲੇ ਆਂਦਾ ਨਾ ਤੇਲ ਪਾ ਕੇ ਭੱਜੇ ਬੰਦੇ ਤੇਲ ਪਾ ਕੇ ਬੰਦੇ ਭੱਜੇ ਨਾ ਪਾਪਾ ਮੇਰੇ ਕੋਲ ਵਾਪਸ ਮੁੜੇ ਫਿਰ ਇਹਨੂੰ ਲੈਣ ਆਏ ਆ ਮੈਨੂੰ ਫਿਰ ਲੈਣ ਆਇਆ ਪੈਸੇ ਮੈਂ ਪੈਸੇ ਨਾ ਦੇ ਨਾ ਨੰਦ ਦੇ ਉਹ ਨਾਲ ਪੁੱਛੇਗਾ ਅਛਾ ਤੂੰ ਨੰਦਪੁਰ ਆ ਕੇ ਤੇਲ ਪਾਉਣ ਕੇ ਉੱਥੇ ਆਇਆ ਤੂੰ ਉਹਨੂੰ ਅੱਗ ਲੱਗਦੀ ਬੰਦੇ ਉਹਨਾਂ ਨੂੰ ਉੱਥੇ ਜਾ ਕੇ ਤੇ ਤਾਂ ਅੱਗ ਲੱਗਦੀ ਆ ਉੱਥੇ ਜਾ ਸ਼ਾ ਉੱਥੇ ਜਾ ਕੇ ਚੇਤਾ ਵੀਰ ਦੀ ਕੀ ਵਾਪਰਿਆ ਪਾਜੀ ਇਹ ਤਿੰਨ ਬੰਦੇ ਆਏ ਆ ਕਮਾਣਾ ਵੱਲੋਂ ਤੇਲ ਪਾਇਆ ਨਾ ਇਹਨੂੰ ਇਹਨੂੰ ਵੀਰ ਨੂੰ ਬੰਦੇ ਨੂੰ ਰਾਹ ਚ ਧਰ ਗਏ ਆ ਇਹਦੇ ਨਾਲ ਨੇ ਦੋ ਸਾਥੀ ਇਹਦੇ ਠੀਕ ਆ ਜੀ ਉਹ ਦੋ ਸਾਥੀ ਨੇ ਇਥੋਂ ਇਹਨਾਂ ਨੇ ਤੇਲ ਪਾਇਆ 1000 ਰੁਪਏ ਦਾ ਕੋਈ ਵੱਲ ਨੂੰ ਭੱਜੇ ਆ ਮੈਂ ਇਹਨਾਂ ਦੇ ਮਗਰ ਗਿਆ ਵਾਂ ਉਹਨਾਂ ਦੇ ਮਗਰ ਗਿਆ ਤੇ ਉਹ ਬੰਦੇ ਦੁਕੀਓ ਫੇਰ ਉਸ ਮੋਰੇ ਨੂੰ ਲੈਣ ਵਾਸਤੇ ਸਾਡੇ ਇੱਕ ਬੰਦੇ ਨੇ ਹੱਥ ਵੜਤਾ ਜੀ ਜਿਹੜਾ ਨਾ ਉਹ ਦੋ ਮੁਕੇ ਫਰਾਰ ਹੋ ਗਏ ਜੇ ਤੇ ਆ ਸਾਡੇ ਕਾਬੂ ਆ ਗਿਆ ਜੇ ਇਹ ਪਿੰਡਾਂ ਦਾ ਧੂਣ ਕਦਾ ਦੱਸਦਾ ਪਿਆ ਜੇ ਤੇਲ ਕਿ ਮੈਂ ਕਿੰਨੇ ਦਾ ਪਾਇਆ 1000 ਰੁਪਏ ਦਾ ਪਾਜੀ ਸੱਤ ਸਿਲੰਡਰ ਮ ਇੰਡਰ ਜੇ ਮੋਟਰ ਚੱਲਦੀ ਠੀਕ ਹੈ ਹਾਂਜੀ ਹਾਂਜੀ ਤੁਹਾਡਾ ਨਾਮ ਕੀ ਬੀਤੀ ਤੇ ਪੰਪ ਦਾ ਨਾਮ ਕੀ ਹੈ ਬਾਬਾ ਬਾਬਾ ਨਾਮ ਬਾਬਾ ਨਾਮ ਹੁਣ ਉਹ ਜਿਹੜਾ ਮੁੰਡਾ ਜਿਹਦੇ ਤੇ ਸੱਟ ਲੱਗੀ ਉਹ ਕਿੱਥੇ ਖੜਿਆ ਜੇ ਪਾਜੀ ਉਹ ਉਹ ਨਹੀਂ ਖੜਿਆ ਜੇ ਉਹ ਸੁੱਟੇ ਖੜਿਆ ਠੀਕ ਪੁਲਿਸ ਨੂੰ ਇਨਫਾਰਮ ਕਰਤਾ ਤੁਸੀਂ ਪੁਲਿਸ ਨੂੰ ਇਨਫਾਰਮ ਕਰਤਾ ਹਾਂਜੀ ਭਾਈ ਪੁਲਿਸ ਨੂੰ ਇਨਫਾਰਮ ਕਿੱਦਾਂ ਲੱਗਣੀ ਪੈਂਦੀ ਕਦੋਂ ਕਦੋਂ ਦੀ ਇਹ ਵਾਰਤਾ ਤੋ ਇਕਨਾਂ ਚੇਰ ਉਹ ਕੀ ਬਾਤ ਆ ਗਈ ਹੋਇਆ ਪਾਜੀ ਤਿੰਨ ਬੰਦੇ ਆਏ ਆ ਇਨੂੰ ਰਾਹ ਚ ਲਾ ਕੇ ਦੋ ਜਣੇ ਇੱਥੇ ਆਏ ਪੰਪ ਤੇ ਤੇਲ ਪੋਇਆ ਵਾ ਤੇ ਮਨ ਕੋ ਦੁਕੋਏ ਨੂੰ ਭੱਜੇ ਆ ਅਸੀਂ ਉਹਦੇ ਮਗਰ ਧੋੜੇ ਆ ਉਹਨਾਂ ਦੀ ਮਗਰ ਧੋੜੇ ਤੇ ਉਹਨੂੰ ਪਤਾ ਕਰ ਲਾਂਗੇ ਤੋਲ ਚ ਹੈਗੀ ਰਿਸ਼ਤੇਦਾਰੀ ਸਾਡੀ ਵੀ ਕਰ ਲਾਂਗੇ ਉਹ ਰਿਸ਼ਤੇਦਾਰੀ ਨੂੰ ਦਫਾ ਕਰੇ ਜਿਹੜਾ ਬੰਦਾ ਮੋਕੇ ਤੇ ਖੜਿਆ ਉਹਨਾਂ ਦੀ ਜੂਠ ਹੈ ਕਿੰਨਾ ਕਰ ਲਾਂਗੇ ਬਾਅਦ ਚ ਬਾਕੀ ਕੌਣ ਕੌਣ ਹੈ ਕਿੰਨੇ ਬੰਦੇ ਭੱਜਿਆ ਨਾ ਇਹਨੂੰ ਸਾਡੇ ਲੈਣ ਨਹੀਂ ਮਾਰਗੇ ਮੜਾ ਕੋਟਾ ਸਾਡੇ ਬੰਦੇ ਕਿਤੇ ਨਹੀਂ ਆਏ ਸਾਹੂ ਉਹ ਕਰਵਾਇਆ ਢਲੇ ਰਿਹਾ ਕੰਮ ਕੰਮ ਨਹੀਂ ਆਉਂਦਾ ਜਦੋਂ ਇਹ ਕਹਿੰਦਾ ਨਹੀਂ ਫੋਨ ਕਰਦਾ ਮੇਰੇ ਕੋਲ ਨੰਬਰ ਕਿੱਥੇ ਹੈਗਾ ਤੈਨੂੰ ਆਹ ਜਿਆ ਸਾਹੂ ਸਿੰਘ ਇਹ ਕਿੱਥੇ ਨਿਕਲੂਗੀ ਚੋਟੀ ਕੋਈ ਮਰਦ ਨਹੀਂ ਆਓ ਤੇ ਨਹੀਂ ਖੜਾ ਆਣਾ ਉਹ ਨਾਲ ਬੈਠਾ ਉਹ ਨਾਲ ਕਦੋਂ ਅਸੀਂ ਇਹਨਾਂ ਦੇ ਉੱਤੇ ਵੀ ਇਹਨਾਂ ਉੱਤੇ ਆ ਉਹ ਜਾਂਦੇ ਆ ਜੀ ਆ ਜਾ ਜੜਦੇ ਕੀ ਵਾਕਿਆ ਕੀ ਹੋਇਆ ਤਿੰਨ ਬੰਦੇ ਆਏ ਆ ਇਨੂੰ ਰਾਹ ਚ ਲਾ ਕੇ ਦੋ ਜਣੇ ਇੱਥੇ ਆਏ ਆ ਪੰਪ ਤੇ ਤੇਲ ਪੋਇਆ ਵਾ ਇਹਨੂੰ ਕੋਈ ਵੱਨ ਨੂੰ ਭੱਜੇ ਆ ਅਸੀਂ ਉਹਦੇ ਮਗਰ ਧੋੜੇ ਆ ਉਹਨਾਂ ਦੀ ਮਗਰ ਧੋੜੇ ਤੇ ਉਹਨੂੰ ਪਤਾ ਕਰ ਲਾਂਗੇ ਝੂਲ ਚ ਹੈਗੀ ਰਿਸ਼ਤੇਦਾਰੀ ਸਾਡੀ ਕਰ ਲਾਂਗੇ ਹਾਂ ਉਹ ਰਿਸ਼ਤੇਦਾਰੀ ਨੂੰ ਦੁਹ੍ਹਾ ਕਰੇ ਜਿਹੜਾ ਬੰਦਾ ਮੋਕਕੇ ਤੇ ਖੜਿਆ ਉਹਨੂੰ ਜੂਠੇ ਸੰਸਾਰ ਜ ਪਿੰਡ ਕਿਹੜਾ ਧੂਲਕਾ ਕੰਮ ਕਰਦਾ ਕੰਮ ਮੋਟਰਸਾਈਕਲਾਂ ਦਾ ਮੋਟਰਸਾਈਕਲ ਅੰਦਰ ਤੇ ਆਇਆ ਕਿੱਥੋਂ ਆਣ ਤੂੰ ਹੁਣ ਮੈਂ ਬਾਬਾ ਉੱਥੇ ਨੰਦਪੁਰ ਸਾਹਿਬ ਦਰਸ਼ਨ ਕਰਨ ਗਿਆ ਚੰਗੇ ਦਰਸ਼ਨ ਕਰਨ ਗਿਆ ਇੱਥੇ ਹੱਥ ਕੇ ਵੱਡੇ ਕੁੱਟ ਕੇ ਵੱਡੇ ਉਹ ਤਾਂ ਬਾਬਾ ਮੈਂ ਤਾਂ ਨਾਲ ਦੇ ਨਾਲ ਬਹਿ ਕੇ ਆਇਆ ਹੁਣ ਕੋਈ ਵਾਕਿਆ ਮੈਂ ਤੇ ਨਿਵਾਗ ਨਹੀਂ ਮੈਨੂੰ ਥੋੜੀ ਪਤਾ ਹੁਣ ਆ ਕਰਨਾ ਛੇ ਦੇ ਛੋਟੇ ਭਰਾ ਦਾ ਟ੍ਰੋਲ ਬਾਬਾ ਅੱਛਾ ਜੀ ਨਾਲ ਆਪਣੇ ਗੁਰ ਕੀਤੇ ਸੀ ਪ੍ਰਾਰਥਨਾ ਰ ਠੀਕ ਹੈ ਜੀ ਕਿ ਮੈਂ ਜਿਹਨੂੰ ਇੱਥੇ ਕਰਨਾ ਸੀ ਉਹ ਸਿਰਫ ਹੁਣ ਗਿਆ ਵਾ ਤੇ ਮੈਂ ਉਸੇ ਵੇਲੇ ਆ ਗਿਆ ਹਾਂ ਹਾਂ ਜੀ ਤੇ ਇਹਨਾਂ ਨੇ ਮਤਲਬ ਜਿਹਨਾਂ ਨੇ ਗਏ ਨੀ ਤੀਰ ਕੋਇਆ ਵਾ ਅੱਛਾ ਜੀ ਤੇ ਇਹਨਾਂ ਦੇ ਵੀ ਗੂਗਲ ਵੀ ਕਰ ਦਿੰਦੇ ਆ ਤੇ ਮੁਰਕੇ ਲਿਕੇ ਜੰਡੋੜੇ ਇੱਕ ਨੂੰ ਨਾ ਧਾਰ ਦਿੱਤਾ ਜਿਹੜੇ ਕੋ ਡੰਡੇ ਝੋਟੇ ਹਥਿਆਰੀ ਜਿਹੇ ਕੋ ਹਾਂ ਉਹ ਦੁਬਾਰਾ ਨੂੰ ਲੈਣਾ ਹੈ ਜਦੋਂ ਪਟੋਲ ਪੰਪ ਦੇ ਲਾਗੋ ਇਹ ਸਾਡੇ ਬੰਦੇ ਫੇਮਲੇ ਪੈ ਗਈ ਆ ਤੇ ਉਹਨਾਂ ਨੇ ਬੰਦੇ ਦਾ ਆਪਣੇ ਗੁਰਕੀਤ ਸਿੰਘ ਦਾ ਜਿਹੜਾ ਤੇਲ ਪਾ ਕੇ ਪਹਿਲਾਂ ਭੱਜ ਗਿਆ ਭੱਜ ਗਿਆ ਮੁਰਕੇ ਵਾਪਸ ਇੱਕ ਬੰਦਾ ਰਹਿ ਗਿਆ ਨਾ ਉਹ ਲੈਣ ਆਏ ਆ ਉਹ ਫਿਰ ਜਿਹੜਾ ਜਿਹੜੇ ਲੈਣ ਆਏ ਉਹਨਾਂ ਨੇ ਧਿਆਨ ਰੱਖੀਤਾ ਉਹ ਲੱਗ ਗਿਆ ਜਿਹੜਾ ਰਹਿ ਗਿਆ ਸੀ ਨਹੀਂ ਜਿਹੜਾ ਜਿਹੜੇ ਲੈਣ ਆਏ ਵਾਪਸ ਉਹਨਾਂ ਨੇ ਉਹਨਾਂ ਨੇ ਆਉਣਾ ਕੀਤਾ ਉਹਨਾਂ ਨੇ ਆਉਣਾ ਕੀਤਾ ਇਹ ਜਿਹੜੀ ਗੋੜ ਤੇ ਸੱਟ ਲੱਗੀ ਕਾਫੀ ਜਿਆਦਾ ਵੱਧਿਆ ਗਿਆ ਉਹ ਜਿਆਦਾ ਕਾਫੀ ਵੱਧ ਕਿਹੜੇ ਹਸਪਤਾਲ ਲੈ ਗਏ ਨੇ ਅਮਨਦੀਪ ਲੈ ਕੇ ਗਿਆ ਇਹਨੂੰ ਕਿੰਨੀ ਉਮਰ ਹੈ ਜਿਨ੍ਹਾਂ ਦੇ ਸਾਟ ਲੱਗੀ ਹੈ ਉਨੀ ਉਮਰ ਉਨੀ ਇਹਦੀ 24 25 ਸਾਲ 23 24 ਸਾਲ ਦੇ ਲਗਭਗ ਜਿਹੜੇ ਮਾਲਕ ਨੇ ਉਹਨਾਂ ਦਾ ਬੇਟਾ ਹੈ ਇਹ ਨਹੀਂ ਮਾਲਕ ਮਤਲਬ ਜਿਹੜੇ ਸਾਡੇ ਮਾਮੇ ਦਾ ਪੋਤਾ ਵਾ ਉਹ ਵੀ ਨਾਲ 파ਟਨਰ ਆ ਠੀਕ ਹੈ ਬਿਲਦਰ ਦੇ ਨਾਲ 파ਟਨਰ ਵਾ ਤੁਹਾਨੂੰ ਕੀ ਲੱਗਦਾ ਆਪਣੇ ਪਿਆਰੀ ਸਾਹਿਬ ਇਹ ਦਿਨਾਂ ਦਿਨ ਘਟਨਾਵਾਂ ਵਧ ਰਹੀਆਂ ਕੱਲ ਇੱਕ ਘਟਨਾ ਆਪ ਨੂੰ ਤੇ ਇਹ ਹਾਲਾਤ ਹੁਣ ਹੋ ਗਏ ਨਾ ਇਹੋ ਜਿਹੇ ਹਾਲਾਤ ਕਦੀ ਹੋਏ ਨਹੀਂ ਇਹੋ ਜਿਹੇ ਹਾਲਾਤ ਨਹੀਂ ਕਦੀ ਹੋਏ ਹੋਰ ਤੇ ਕੋਈ ਸ਼ੀਫ ਨਹੀਂਗਾ ਦੁਕਾਨ 4 ਵਜੇ 5 ਵਜੇ ਦੀ ਕਿਉਂਕਿ ਵੀ ਸ਼ੀਫ ਨਹੀਂਗਾ ਇਹ ਕਿੰਨੇ ਵਜੇ ਦੀ ਘਟਨਾ ਆਏ ਇਹ ਹੁਣ ਤੋ 1:70 ਦੀ ਕਰਦਾ तकरीबन ਨੀਰਬਾਉਟ ਦੋ ਨੇ ਹੰਗਾਏ ਆ ਹਾਂਜੀ ਇੱਕ ਨੂੰ ਪਿੱਛੇ ਦਾ ਤੱਕ ਤੇ ਅੱਛਾ ਤਿੰਨੇ ਜਾਣੇ ਸੀ ਉੱਥੇ ਇੰਨੇ ਜਾਣੇ ਉਥੇ ਰਾਜ ਜਿਹਨੂੰ ਘੇੜਿਆ ਉਹ ਦੱਸਿਆ ਵੀ ਇੱਥੇ ਦੋ ਜਾਣੇ ਆਏ ਆ ਅੱਛਾ ਤੇ ਉਹਦੇ 3000 ਰੁਪਏ ਦਾ ਤੇਲ ਪਾਇਆ ਵਾ ਅੱਛਾ ਤੇ ਉਹ ਆਂਦੇ ਗੂਗਲ ਪੇ ਕਰਨੀ ਦੂਜੇ ਮੁੰਡੇ ਨੇ ਗਾੜੀ ਕੋ ਇਹ ਆ ਹਾਂ ਤੇ ਜਦੋਂ ਹੁਣ ਲੱਗੇ ਤੇ ਮੁਰਗੇ ਉਹਨਾਂ ਸਟਾਰਟ ਕਰਕੇ ਦੌੜ ਗਏ ਆ ਮਟਰ ਮੋਟਰਸਾਈਕਲ ਆਇਆ ਹਾਂ ਤੇ ਰਾਜ ਇੱਕ ਨਿਹਾਂਗੀ ਸੀ ਉਹਨੂੰ ਘੇਰਿਆ ਉਹਨੂੰ ਲੈਣਾ ਪਿੱਛੋਂ ਲੈਣਾ ਇਹ ਵੀ ਲੋ ਇਹ ਵੇਖ ਕੇ ਬਾਕੀ ਮੁੜ ਗਿਆ ਤਾਂ ਫੇ ਇਹਨੂੰ ਘੇਰਿਆ ਤੇ ਬਾਗੀ ਆ ਕੇ ਮੁੰਡਾ ਗੰਗੀਰਾ ਮਾਲਕੀ ਹੋਮ ਰਿਹਾ ਉਹਦੇ ਜਿਹੜਾ ਕੀ ਨਾ ਹੀ ਉੱਪਰ ਘੇਰਦਾ ਪੁੱਤਰ ਸਾਫ ਸਾਫ ਹੋ ਜਾਏਗਾ ਸਾਫ ਸੇ ਪਿੰਡ ਬਾਗੇ ਕੋਈ ਜਿਹੜੇ ਕੋਈ 20 25 ਰੌਂਡ ਉਹ ਉਹਦੇ ਜ਼ਿਆਦਾ ਗੁੱਟ ਦੇ ਉੱਤੇ ਫਿਰ ਉਹਦੇ ਮਾਰੀ ਆ ਉਹ ਗੱਡੀ ਨੂੰ ਚੌਂਡੇ ਉਹ ਰਾਜੂ ਦੀ ਆਏ ਐਸਾ ਉਹਨਾਂ ਨੇ ਗੱਡੀਓ ਘੇਰਿਆ ਜਦੋਂ ਜਿਹੜਾ ਕੀਤਾ ਇੱਕ ਉਹਨੇ ਅਗਨੇ ਕੀਤਾ ਜਾਂ ਤਿੰਨਾਂ ਨੇ ਕੀਤਾ ਨਹੀਂ ਤੇਨੀ ਦੋ ਹੀ ਦੋਨੇ ਕਿਤਾ ਉੱਥੇ ਹੀ ਪਹੁੰਚੇ ਜਿਹੜਾ ਹੋਇਆ ਅਸੀਂ ਤਾਂ ਇੱਥੇ ਰਹਿ ਗਏ ਨਾ ਅਸੀਂ ਕਿਉਂ ਉੱਥੇ ਪਹੁੰਚੇ ਨਹੀਂ ਤੀਜਾ ਸਾਥੀ ਕਿੱਤੇ ਕਿੱਦਾਂ ਫੜਿਆ ਤੀਂ ਫਿਰ ਉਹਦਾ ਉਹ ਇੱਥੇ ਰਾਜ ਹੀ ਉਹਨਾਂ ਦਾ ਮੂੰਹ ਡਾਂਗਾ ਫੜਾਈਆਂ ਅੱਛਾ ਉਹਨੂੰ ਉਤਾਰ ਕੇ ਪਿੱਛੇ ਹਾਂ ਪਿੱਛੇ ਉਤਾਰ ਕੇ ਫਿਰ ਨੂੰ ਚੜਾਉਣਾ ਤਿੰਨਾਂ ਜਣੇ ਕਿ ਡੋੜੇ ਨਹੀਂ ਜਾਣਾ ਇਹ ਦੱਸਿਆ ਕਿਹੜੇ ਪਿੰਡ ਦਾ ਜਿਹੜਾ ਫੜਿਆ ਵਾ ਕਿਹੜੇ ਪਿੰਡ ਦਾ ਇਹ ਅੱਜ ਪਤਾ ਨਹੀਂ ਦੱਸਿਆ ਨਹੀਂ ਹੁੰਦਾ ਅੱਛਾ ਜੀ ਤੇ ਵੀ ਤੁਸੀਂ ਫੜ ਕੇ ਫੜਾਇਆ ਪੁਲਿਸ ਨੂੰ ਹਾਂ ਜੀ ਮਸਲਾ ਇਹ ਹੈ ਕਿ ਉਹ ਤਿੰਨ ਨਿਹੰਗ ਸੀਗੇ ਇੱਕ ਨੂੰ ਅੱਗੇ ਨਾ ਤਾਰ ਦਿੱਤਾ ਤੇ ਦੋਨਾਂ ਨੇ ਇਹਨਾਂ ਕੋ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਗੂਗਲ ਪੇ ਕਰ ਦਿੰਦੇ ਹਾਂ ਇਹ ਆਪਣਾ ਨੂੰ ਦੱਸਣ ਲੱਗ ਪਿਆ ਤਾਂ ਉਹਨੇ ਚੋ ਮੋਟਰਸਾਈਕਲ ਲੈ ਕੇ ਚਲੇ ਗਏ ਕਿੰਨੇ ਉਹਦਾ ਪਿੱਛਾ ਕੀਤਾ ਇਹਨਾਂ ਦੀ ਜਹਾਮਤ ਹੋਈ ਉਹਨਾਂ ਨੇ ਇਹਨਾਂ ਦੇ ਕਿਰਪਾਨ ਮਾਰ ਦਿੱਤੀ ਐ ਛੱਟ ਲੱਗੀ ਐ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਐ ਇਹ ਜਿਹੜੇ ਜਿਹੜੇ ਕਿਰਪਾਨ ਵੱਜੀ ਆ ਗੁੱਟ ਤੇ ਇਹ ਕੌਣ ਸੀ ਇੱਕ ਉਹ ਕੀਰਤ ਸਿੰਘ ਸੀਗਾ ਇਹਨਾਂ ਦੱਸਿਆ ਪਿੰਡ ਬਾਗਿਆਂ ਦਾ ਇਹ ਪਾਰਟਨਰਸ਼ਿਪ ਐ ਦੀ ਟੌਲ ਟੰਪ ਵਿੱਚ ਅੱਛਾ ਜੀ ਹੁਣ ਕਿਥੇ ਲੈ ਕੇ ਗਏ ਨੇ ਜੀ ਉਹਨੂੰ ਇਹ ਇਹਨਾਂ ਦੇ ਦੱਸਣ ਮੁਤਾਬਕ ਅੰਮ੍ਰਿਤਸਰ ਲੈ ਗਏ ਇਹ ਜਿਹੜੇ ਤਿੰਨ ਨੇਹੰਗ ਸੀ ਇਹ ਮੋਟਰਸਾਈਕਲ ਤੇ ਸੀ ਇਹਨਾਂ ਦੇ ਦਸਮ ਤੱਕ ਮੋਟਰਸਾਈਕਲ ਤੇ ਇਹੜਾ ਕਾਬੂ ਕੀਤਾ ਲੋਕਾਂ ਨੇ ਕਾਬੂ ਕਰ ਲਿਆ ਜੀ ਮਗਰੋਂ ਕਿ ਜਾਂ ਉਹਨਾਂ ਨੇ ਜਿਹਦੇ ਕੋਲ ਸਾਕ ਕਰਕੇ ਨੇ